2500 कब आएंगे? 2500 कब आएंगे?
2500, 2500।
बीजेपी कह रही है कि 8 तारीख को वो पहली किस्त जारी करेगी 2500 को लेकर, जो उन्होंने वादा किया है।
क्या करेगी? सॉरी, क्या करेगी?
2500 ਦੀ ਪਹਿਲੀ ਕਿਸ਼ਤ ਜਿਹੜੀ ਦਿੱਲੀ।
ਦਿੱਲੀ, हाँ ठीक है, अच्छी अच्छी।
पंजाब में कब शुरू होगा?
वो उनको पहले 8 तारीख उनको देखने दो। हमने पता है हमें पंजाब में कितनी कब करनी है। वो अपना काम करें, हमें अपना काम करने दें।
ਦਿੱਲੀ ਵਿੱਚ ਆਮ ਆਦਮੀ ਪਾਰਟੀ ਔਰਤਾਂ ਨੂੰ 25-2500 ਰੁਪਏ ਹਰੇਕ ਮਹੀਨੇ ਦੇਣ ਦਾ ਵਾਅਦਾ ਬੀਜੇਪੀ ਨੂੰ ਯਾਦ ਕਰਵਾ ਰਹੀ ਹੈ, ਪਰ ਪੰਜਾਬ ਵਿੱਚ ਇਸੇ ਆਮ ਆਦਮੀ ਪਾਰਟੀ ਦੀ ਸਰਕਾਰ 3 ਸਾਲ ਤੋਂ ਇਹ ਗਰੰਟੀਸ਼ੁਦਾ ਵਾਅਦਾ ਭੁੱਲੀ ਬੈਠੀ ਹੈ। ਦਿੱਲੀ ਵਿੱਚ ਅੱਜ ਅਤੇ ਕੱਲ੍ਹ ਦੋ ਦਿਨਾਂ ਅੰਦਰ ਆਮ ਆਦਮੀ ਪਾਰਟੀ ਨੇ ਦਰਜਨਾਂ ਮੁਜ਼ਾਹਰੇ ਕੀਤੇ, ਕਈ ਸੜਕਾਂ ਅਤੇ ਪੁਲਾਂ ਉੱਤੇ ਬੈਨਰ ਵੀ ਟੰਗੇ। ਇਸ ਪਾਰਟੀ ਦੀ ਸਾਬਕਾ ਮੁੱਖ ਮੰਤਰੀ atishi, ਸਿੱਖ ਚਿਹਰੇ ਜਰਨੈਲ ਸਿੰਘ ਸਮੇਤ ਕਈ ਹੋਰ ਆਗੂ ਅੱਡੀਆਂ ਚੁੱਕ-ਚੁੱਕ ਦੁਹਾਈ ਪਾ ਰਹੇ ਨੇ। ਇਹ ਸਹੀ ਹੈ ਕਿ ਜਦੋਂ ਬੀਜੇਪੀ ਨੇ ਦਿੱਲੀ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਔਰਤਾਂ ਨਾਲ ਵਾਅਦਾ ਕੀਤਾ ਸੀ, ਉਹ ਪੂਰਾ ਕਰਨਾ ਚਾਹੀਦਾ ਹੈ। 8 ਮਾਰਚ ਨੂੰ ਅੰਤਰਰਾਸ਼ਟਰੀ ਮਹਿਲਾ ਦਿਵਸ ਹੈ ਅਤੇ ਇਸੇ ਦਿਨ ਤੋਂ ਦਿੱਲੀ ਦੀਆਂ ਔਰਤਾਂ ਨੂੰ ਵਾਅਦੇ ਮੁਤਾਬਕ ਇਹ ਰਾਸ਼ੀ ਮਿਲਣੀ ਸ਼ੁਰੂ ਹੋ ਜਾਣੀ ਚਾਹੀਦੀ ਹੈ। ਭਲਾ ਹੁਣ ਝਾੜੂ ਪਾਰਟੀ ਨੂੰ ਕੋਈ ਮੋੜਵਾਂ ਪੁੱਛਣ ਵਾਲਾ ਹੋਵੇ ਕਿ ਤੁਸੀਂ ਪੰਜਾਬ ਦੀਆਂ 18 ਸਾਲ ਤੋਂ ਉੱਪਰ ਦੀਆਂ ਸਾਰੀਆਂ ਔਰਤਾਂ ਨੂੰ 1-1 ਹਜ਼ਾਰ ਰੁਪਏ ਦੇਣੇ 3 ਸਾਲ ਬਾਅਦ ਵੀ ਕਿਉਂ ਸ਼ੁਰੂ ਨਹੀਂ ਕੀਤੇ? ਦਿੱਲੀ ਵਿੱਚ ਤਾਂ ਹਾਲੇ ਚੋਣ ਨਤੀਜੇ ਆਇਆਂ ਨੂੰ ਇੱਕ ਮਹੀਨਾ ਪੂਰਾ ਹੋਣਾ ਵੀ ਬਾਕੀ ਹੈ। rekha gupta ਦੇ ਮੁੱਖ ਮੰਤਰੀ ਵਜੋਂ ਸਹੁੰ ਚੁੱਕਣ ਨੂੰ ਮਹੀਨਾ ਪੂਰਾ ਹੋਣ ਵਿੱਚ ਹਾਲੇ ਕਈ ਦਿਨ ਬਾਕੀ ਨੇ। ਫੇਰ ਵੀ ਅਸੀਂ ਬੀਜੇਪੀ ਨੂੰ ਖੁੱਲ੍ਹ ਨਹੀਂ ਦਿੰਦੇ, ਸਗੋਂ ਡਟਵੀਂ ਮੰਗ ਕਰਦੇ ਹਾਂ ਕਿ 8 ਮਾਰਚ ਤੋਂ ਕੌਮਾਂਤਰੀ ਮਹਿਲਾ ਦਿਵਸ ਤੋਂ ਕੀਤੇ ਐਲਾਨ ਮੁਤਾਬਕ ਦਿੱਲੀ ਦੀਆਂ ਔਰਤਾਂ ਨੂੰ ਐਲਾਨੀ 25-2500 ਰੁਪਏ ਦੀ ਰਾਸ਼ੀ ਸ਼ੁਰੂ ਕੀਤੀ ਜਾਵੇ। ਪਰ ਕੀ ਇਹ ਆਮ ਆਦਮੀ ਪਾਰਟੀ ਦੇ ਦੋਹਰੇ ਮਾਪਦੰਡ ਨਹੀਂ? ਇਸੇ ਪਾਰਟੀ ਦੀ ਪੰਜਾਬ ਵਿੱਚ ਸਰਕਾਰ ਬਣੀ ਨੂੰ 3 ਸਾਲ ਪੂਰੇ ਹੋ ਗਏ ਨੇ। ਮੁੱਖ ਮੰਤਰੀ bhagwant mann ਕਈ ਮੌਕਿਆਂ ਅਤੇ ਮੀਡੀਆ ਵੱਲੋਂ ਘੇਰਨ ਉੱਤੇ ਕਈ ਵਾਰ 1000 ਦੀ ਥਾਂ ਗੱਲੀਂ ਬਾਤੀਂ 1100 ਰੁਪਏ ਪ੍ਰਤੀ ਔਰਤ ਦੇ ਚੁੱਕੇ ਨੇ, ਪਰ ਇਹ ਮਿਲੂ ਕਦੋਂ, ਕਿਸੇ ਨੂੰ ਨਹੀਂ ਪਤਾ। ਅੱਜ ਜਦੋਂ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਅਤੇ ਕੈਬਨਿਟ ਮੰਤਰੀ aman arora ਹੁੱਬ-ਹੁੱਬ ਕੇ ਨਸ਼ਿਆਂ ਖਿਲਾਫ ਬੋਲ ਰਹੇ ਸਨ, ਤਾਂ ਇੱਕ ਪੱਤਰਕਾਰ ਨੇ ਉਹਨਾਂ ਨੂੰ ਦਿੱਲੀ ਵਿੱਚ ਔਰਤਾਂ ਨੂੰ ਰਾਸ਼ੀ ਵਾਲਾ ਸਵਾਲ ਪੁੱਛ ਲਿਆ। ਮੰਤਰੀ ਜੀ ਬੜੇ ਚੌੜੇ ਹੋ ਕੇ ਹੱਕ ਵਿੱਚ ਬੋਲਣ ਲੱਗੇ ਤਾਂ ਪੱਤਰਕਾਰ ਨੇ ਇਸ ਨਾਲ ਪੰਜਾਬ ਵੀ ਜੋੜ ਦਿੱਤਾ, ਤਾਂ ਇਹੋ aman arora ਦੀ ਬੋਲੀ ਬਦਲ ਗਈ। ਉਹਨਾਂ ਇਹ ਸਾਡਾ ਕੰਮ ਹੈ, ਅਸੀਂ ਆਪੇ ਦੇਖਣਾ ਕਹਿ ਕੇ ਖਹਿੜਾ ਛਡਾਉਣ ਦੀ ਕੋਸ਼ਿਸ਼ ਕੀਤੀ। ਜੀ ਬਿਲਕੁਲ, ਇਹ ਤੁਹਾਡਾ ਹੀ ਕੰਮ ਹੈ, ਤੁਸੀਂ ਹੀ ਦੇਖਣਾ, ਪਰ ਦੇਖੀ ਜਾਣਾ ਜਾਂ ਗਾਰੰਟੀ ਪੂਰੀ ਵੀ ਕਰਨੀ ਹੈ? aman arora ਇਸ ਪਾਰਟੀ ਦੇ ਸੂਬਾ ਪ੍ਰਧਾਨ ਨੇ ਅਤੇ ਮੰਤਰੀ ਹੋਣ ਕਰਕੇ ਸਰਕਾਰ ਦਾ ਹਿੱਸਾ ਵੀ ਨੇ। ਉਹਨਾਂ ਨੂੰ ਸਾਫ਼ ਸਪਸ਼ਟ ਸ਼ਬਦਾਂ ਵਿੱਚ ਦੱਸਣਾ ਚਾਹੀਦਾ ਸੀ ਨਾ ਕਿ ਤੈਸ਼ ਵਿੱਚ ਆ ਕੇ ਇਉਂ ਖਹਿੜਾ ਛਡਾਉਣਾ ਚਾਹੀਦਾ ਸੀ। video ਵਿੱਚ ਗੱਲ ਪ੍ਰਮੁੱਖ ਤੌਰ ਉੱਤੇ ਇਸੇ ਮੁੱਦੇ ਦੀ ਕਰਨੀ ਹੈ, ਪਰ ਨਾਲ ਹੀ ਬੀਜੇਪੀ ਦੇ ਸਿੱਖ ਚਿਹਰੇ manjinder singh sirsa ਦੀ ਪੰਜਾਬ ਸਿਆਸਤ ਵਿੱਚ ਹੋਈ ਐਂਟਰੀ ਬਾਰੇ ਵੀ ਤੁਹਾਨੂੰ ਦੱਸਾਂਗੇ। ਉਹਨਾਂ arvind kejriwal ਦਾ ਰਾਹ ਰੋਕਣ ਦੀ ਕਿਹੜੀ ਜੁਗਤ ਸੁਝਾਈ ਅਤੇ ਕਿਵੇਂ ਦੋ ਟੁੱਕ shiromani akali dal ਨਾਲ ਗੱਠ ਜੋੜ ਤੋਂ ਕੋਰੀ ਨਾਂਹ ਕੀਤੀ, ਇਹ ਸਭ video ਵਿੱਚ ਦੇਖਣ ਨੂੰ ਮਿਲੇਗਾ। ਇਸੇ ਤਰ੍ਹਾਂ ਇਹ ਵੀ ਦੱਸਾਂਗੇ ਕਿ ਭਾਈ ਅਮਰੀਕ ਸਿੰਘ ਦੇ ਜਨਮ ਦਿਨ ਸਮਾਗਮ ਮੌਕੇ ਪਿੰਡ ਭੂਰੇ ਕੋਹਨੇ ਵਿੱਚ ਸਮਾਗਮ ਦੌਰਾਨ jathedar giani harpreet singh ਨੇ ਕਿਸ ਨੂੰ ਟੰਗਣਾ ਮਣੌਤ ਆਖਿਆ ਅਤੇ ਕਿੰਨਾਂ ਨੂੰ shiromani akali dal ਵਿੱਚੋਂ ਧੂਹ ਕੇ ਕੱਢਣ ਸਮੇਤ ਅੱਜ ਹੋਰ ਕਿਹੜੇ ਵੱਡੇ ਹਮਲੇ ਬੋਲੇ। ਸਭ ਤੋਂ ਪਹਿਲਾਂ ਦੇਖੋ ਆਹ ਆਮ ਆਦਮੀ ਪਾਰਟੀ ਦੇ ਵਲੰਟੀਅਰ ਦਿੱਲੀ ਵਿੱਚ ਕਿਵੇਂ ਔਰਤਾਂ ਨੂੰ 25-2500 ਰੁਪਏ ਦਿਵਾਉਣ ਲਈ ਗਾਹ ਪਾਈ ਫਿਰਦੇ ਨੇ। ਇਹਨਾਂ ਨੇ ਦਿੱਲੀ ਦੇ ਕਈ ਪੁਲਾਂ ਉੱਤੇ ਅਜਿਹੇ ਬੈਨਰ ਟੰਗ ਦਿੱਤੇ। ਦਿੱਲੀ ਦੀਆਂ ਲਗਭਗ ਸਾਰੀਆਂ ਸੜਕਾਂ ਉੱਤੇ ਖੜ੍ਹੇ ਹੋ ਕੇ ਇਹ ਭਾਜਪਾ ਨੂੰ 2 ਦਿਨ ਦਾ ਸਮਾਂ ਰਹਿ ਜਾਣ ਦੀ ਯਾਦ ਦਿਵਾ ਰਹੇ ਨੇ। ਇਸ ਬਾਰੇ ਦੇਖੋ ਦਿੱਲੀ ਦੀ ਸਾਬਕਾ ਮੁੱਖ ਮੰਤਰੀ atishi ਨੇ ਕੀ ਕਿਹਾ ਅਤੇ ਉਸ ਦੇ ਜਵਾਬ ਵਿੱਚ ਦਿੱਲੀ ਦੀ ਮੌਜੂਦਾ ਮੁੱਖ ਮੰਤਰੀ rekha gupta ਕੀ ਬੋਲੇ। ਉਸ ਤੋਂ ਬਾਅਦ ਪੰਜਾਬ ਵਿੱਚ ਔਰਤਾਂ ਨੂੰ ਰਾਸ਼ੀ ਦੇਣ ਵਾਲੇ ਇਸੇ ਮੁੱਦੇ ਉੱਤੇ ਦੇਖਿਓ aman arora ਕਿਵੇਂ ਭੱਜੇ।
हम इंतजार कर रहे हैं, हम प्रोटेस्ट नहीं कर रहे हैं। modi जी ने कहा था कि 8 मार्च को 2500 रुपए की पहली किश्त आएगी। modi जी ने कहा था ये modi जी की गारंटी है। हम तो इंतजार कर रहे हैं, modi जी की गारंटी है। modi जी झूठ थोड़ी बोलते हैं, पता चल जाएगा। एक झूठ तो वैसे modi जी ने बोल दिया। उन्होंने कहा था कि पहली कैबिनेट में पास करेंगे, पहली कैबिनेट में पास नहीं हुआ। अब दूसरी उनकी जो गारंटी थी कि 8 मार्च तक पहली किश्त आएगी, उसका हम इंतजार कर रहे हैं।
फिर से दोहराना चाहूंगी, हमने अपने संकल्प पत्र में जितनी भी बातें कही हैं, जो भी वायदे किए हैं, निश्चित रूप में हर एक वायदा पूरा होगा, चाहे वो 2500 रुपए का है, चाहे 21,000 रुपए बहनों को देने का है, चाहे सिलेंडर है। इसके लिए किसी को ये याद दिलाने की जरूरत नहीं है कि 4 दिन रह गए, 3 दिन रह गए कि 2 दिन रह गए। एजेंडा हमारा चलेगा, एजेंडा उनका नहीं चलने वाला।
ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਅਤੇ ਕੈਬਨਿਟ ਮੰਤਰੀ aman arora ਨੇ ਅੱਜ ਨਸ਼ਿਆਂ ਦੇ ਮੁੱਦੇ ਉੱਤੇ ਲੰਬੇ ਚੌੜੇ ਭਾਸ਼ਣ ਦਿੱਤੇ। ਨਸ਼ਾ ਤਸਕਰਾਂ ਨੂੰ ਪੰਜਾਬ ਛੱਡ ਜਾਣ ਅਤੇ ਹੁਣ ਤੱਕ ਦੀ ਮੁਹਿੰਮ ਦੇ ਨਤੀਜਿਆਂ ਨੂੰ ਉਹਨਾਂ ਪੂਰਾ ਵਧਾ ਚੜ੍ਹਾ ਕੇ ਦੱਸਿਆ, ਪਰ ਜਿਵੇਂ ਹੀ ਔਰਤਾਂ ਨੂੰ ਰਾਸ਼ੀ ਦੇਣ ਦਾ ਸਵਾਲ ਆਇਆ ਤਾਂ ਦੇਖੋ ਕਿਵੇਂ ਜਨਾਬ ਦੇ ਤੇਵਰ ਬਦਲ ਗਏ।
ਇਹੋ ਜਿਹੇ ਮੌਕੇ ਮੈਂ ਕੋਈ ਪੋਲੀਟੀਕਲ ਗੱਲ ਕਰਨੀ ਤਾਂ ਨਹੀਂ ਚਾਹੁੰਦਾ, ਪਰ ਜਿਹੜੇ ਪੰਜਾਬ ਨੂੰ ਉੜਤਾ ਪੰਜਾਬ ਦੀਆਂ ਰੰਗਤਾਂ ਦਿੰਦੇ ਰਹੇ ਨੇ ਤੇ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਆਪਦੀਆਂ ਸਰਕਾਰਾਂ, ਉਹਨਾਂ ਦੀ ਸਰਕਾਰਾਂ ਵੀ ਇਸ ਚੀਜ਼ ਨੂੰ ਕੰਟਰੋਲ ਕਰਨ।
ठीक है जी।
सर, जिन पर कार्रवाई की जा रही है, डिमोलिश की जा रही है, क्या उनको नोटिस भी जारी किया जाता है सरकार की तरफ से?
सारा जो लीगल एडमिनिस्ट्रेटिव प्रोसेस है वो पूरा किया जाता है जी। एक भी डेमोलिशन ऐसी नहीं है जो against the law of land होए। जिन लोगों ने सरकारी ज़मीनों पे कब्जे किए हुए हैं पिछली सरकारों के समय में पॉलिटिकल लीडर्स की पुश्त पनाही पे, उनको और उसके ऊपर महल उसारे हुए हैं इस ड्रग मनी से, from proceeds of crime, they are not going to be spared.
BJP कह रही है कि 8 तारीख को वो पहली किस्त जारी करेगी 2500 को लेकर, जो delhi में उन्होंने वादा किया है।
क्या करेगी? सॉरी, क्या करेगी?
2500 ਦੀ ਪਹਿਲੀ ਕਿਸ਼ਤ ਜਿਹੜੀ ਦਿੱਲੀ।
delhi, हाँ ठीक है, अच्छी अच्छी।
तो पंजाब में कब शुरू होगा?
वो उनको पहले 8 तारीख उनको देखने दो, हमने पता है हमें पंजाब में कितनी कब करनी है, वो अपना काम करें, हमें अपना काम करने दें।
ਭਾਰਤੀ ਜਨਤਾ ਪਾਰਟੀ ਪੰਜਾਬ ਦੀਆਂ 2027 ਦੀਆਂ ਵਿਧਾਨ ਸਭਾ ਚੋਣਾਂ ਦੇ ਮੱਦੇਨਜ਼ਰ ਵੱਡੀ ਪੱਧਰ ਉੱਤੇ ਤਿਆਰੀ ਕਰ ਰਹੀ ਹੈ। ਪਾਰਟੀ ਵਿੱਚ ਅੰਦਰੂਨੀ ਤੌਰ ਉੱਤੇ ਬਹੁਤ ਕੁਝ ਹੋ ਰਿਹਾ ਹੈ। ਰੋਜ਼ਾਨਾ ਮੀਟਿੰਗਾਂ ਦਾ ਸਿਲਸਿਲਾ ਕਰਨ ਤੋਂ ਇਲਾਵਾ ਕੁਝ ਸਿੱਖ ਚਿਹਰੇ ਟੈਸਟ ਕਰਨ ਦੀ ਤਿਆਰੀ ਹੋ ਚੁੱਕੀ ਹੈ। ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਪਹਿਲਾਂ ਹੀ ਸਪੀਡ ਫੜ ਚੁੱਕੇ ਨੇ। ਹੁਣ ਦਿੱਲੀ ਵਾਲੇ manjinder singh sirsa ਦੀ ਵੀ ਪੰਜਾਬ ਵਿੱਚ ਇਸੇ ਪੱਖ ਤੋਂ ਐਂਟਰੀ ਹੋਈ ਹੈ। ਉਹਨਾਂ ਚੰਡੀਗੜ੍ਹ ਵਿਖੇ ਭਾਜਪਾ ਦਫ਼ਤਰ ਵਿੱਚ ਬੜੀਆਂ ਦਿਲਚਸਪ ਗੱਲਾਂ ਕੀਤੀਆਂ। ਇਹਨਾਂ ਗੱਲਾਂ ਦੀ ਇੱਕ ਝਲਕ ਦੇਖੋ, ਜਿਸ ਤੋਂ ਬਾਅਦ ਗੱਲ jathedar giani harpreet singh ਦੀ ਕਰਾਂਗੇ।
ਇੱਕ ਹੋਰ ਦਿੱਲੀ ਦੇ ਮਾਲਕ ਜਿਹੜੇ ਆਪ ਨੂੰ ਦੱਸਦੇ ਸੀ, ਅੱਜ ਕੱਲ੍ਹ ਕਿਰਾਏਦਾਰ ਵੀ ਨਹੀਂ ਰਹੇ, ਉਹ ਇੱਥੇ ਆਏ ਹੋਏ ਨੇ ਵਿਪਾਸਨਾ ਕਰਨ। ਇਹ ਵਿਪਾਸਨਾ ਕੈਸੀ ਆ, ਕਿਸੇ ਨੂੰ ਸਮਝ ਨਹੀਂ ਆ ਰਹੀ। ਅਲੱਗ-ਅਲੱਗ ਲੋਕ ਅਲੱਗ-ਅਲੱਗ ਚਰਚਾਵਾਂ ਬਾਜ਼ਾਰ 'ਚ ਕਰ ਰਹੇ ਨੇ। ਕੁਝ ਕਹਿ ਰਹੇ ਨੇ ਇਸ ਵਿਪਾਸਨਾ ਦੇ ਨਾਮ ਉੱਤੇ bhagwant mann ਨੂੰ ਹਟਾਉਣਾ ਹੈ, ਕੁਝ ਕਹਿ ਰਹੇ ਨੇ ਇਸ ਵਿਪਾਸਨਾ ਦੇ ਨਾਮ ਦੇ ਉੱਤੇ ਰਾਜ ਸਭਾ 'ਚ ਜਾਣਾ ਹੈ। ਪਰ ਮੈਨੂੰ ਹੈਰਾਨਗੀ ਇਸ ਗੱਲ ਦੀ ਆ, ਜਿਹੜਾ ਸੰਗਿਆਨ ਤੁਹਾਨੂੰ ਲੈਣਾ ਚਾਹੀਦਾ ਉਹ ਇਹ ਆ, 3 ਸਾਲ ਹੋ ਗਏ ਨੇ ਸਰਕਾਰ ਸੁੱਤੀ ਪਈ ਸੀ। ਜਦੋਂ ਪੰਜਾਬ 'ਚ ਡਰੱਗਸ ਚਰਮ ਸੀਮਾ ਤੇ ਸੀਗਾ, ਸਕੂਲਾਂ 'ਚ ਵੀ ਨਸ਼ਾ ਪਹੁੰਚ ਚੁੱਕਿਆ ਏ, ਕੋਈ ਵਰਗ ਨਹੀਂ ਬਚਿਆ ਜਿਹੜਾ ਇਸ ਨਸ਼ੇ ਤੋਂ ਬਚਿਆ ਹੋਵੇ। ਹੁਣ ਕਹਿ ਰਹੇ ਅਸੀਂ ਡਰੱਗਸ ਦੇ ਉੱਤੇ ਬਹੁਤ ਜ਼ੋਰਦਾਰ ਵਾਰ ਕਰ ਦਿੱਤਾ ਹੈ। ਕਿੰਨਾ ਜ਼ੋਰਦਾਰ ਵਾਰ ਕਰ ਦਿੱਤਾ ਹੈ? ਕਹਿੰਦੇ ਜੀ ਦੇਖੋ ਕੇਜਰੀਵਾਲ ਵੀ ਉੱਥੋਂ ਫ੍ਰੀ ਹੋ ਗਿਆ, ਉਹ ਵੀ ਪੰਜਾਬ ਆ ਕੇ ਬੈਠ ਗਿਆ, ਇੰਨਾ ਜ਼ੋਰਦਾਰ ਅਸੀਂ ਵਾਰ ਕਰ ਦਿੱਤਾ ਹੈ। ਜਿਹੜੇ ਨਸ਼ਾ ਤਸਕਰ ਨੇ ਉਹ ਆਮ ਆਦਮੀ ਪਾਰਟੀ 'ਚ ਰਾਜ ਕਰ ਰਹੇ ਨੇ। ਇੱਥੋਂ ਦੇ ਟਰੈਵਲ ਏਜੰਟ ਜਿਹੜੇ ਨੇ, ਜਿਨ੍ਹਾਂ ਨੇ ਹਜ਼ਾਰਾਂ ਹਜ਼ਾਰਾਂ ਬੇਗੁਨਾਹ ਲੋਕਾਂ ਨੂੰ ਉਹਨਾਂ ਦੀਆਂ ਜ਼ਮੀਨਾਂ ਨਾਮ ਕਰਾ ਕਰਾ ਕੇ, ਲੁੱਟ ਲੁੱਟ ਕੇ ਉਹਨਾਂ ਨੂੰ ਵਿਦੇਸ਼ਾਂ 'ਚ ਜੇਲ੍ਹਾਂ 'ਚ ਭੇਜਣ ਵਾਸਤੇ ਭੇਜ ਦਿੱਤਾ ਏ, ਉਹ ਆਮ ਆਦਮੀ ਪਾਰਟੀ ਦੇ ਰਾਜ 'ਚ ਰਾਜ ਕਰ ਰਹੇ ਨੇ। ਕੇਵਲ ਔਰ ਕੇਵਲ ਹੁਣ arvind kejriwal ਨੂੰ ਇੱਕ ਮਸੀਹਾ ਦੇ ਤੌਰ ਤੇ ਪੇਸ਼ ਕਰਨਾ, ਜਿਹੜਾ ਦਿੱਲੀ ਤੋਂ ਭਗੌੜਾ ਏ, ਉਸ ਨੂੰ ਦਿਖਾਉਣਾ ਕਿ ਕੇਜਰੀਵਾਲ ਜੀ ਪੰਜਾਬ 'ਚ ਆ ਗਏ ਨੇ, ਹੁਣ ਕੰਮ ਸ਼ੁਰੂ ਹੋ ਗਏ ਨੇ। ਔਰ ਇਹ ਸਾਰੀ ਕੇਜਰੀਵਾਲ ਜੀ ਦੀ ਰਣਨੀਤੀ ਆ। ਮੈਂ ਬਸ ਪੰਜਾਬ ਦੇ ਲੋਕਾਂ ਨੂੰ ਅਗਾਹ ਕਰਨ ਆਇਆ ਹਾਂ। ਦਿੱਲੀਓਂ ਅਸੀਂ ਤੁਹਾਨੂੰ ਭਜਾ ਕੇ ਨੂੰ ਇੱਥੇ ਭਜਾਤਾ ਦਿੱਲੀ ਦੇ ਲੋਕਾਂ ਨੇ। ਇਹ ਕਹਿੰਦਾ ਸੀ ਮੈਂ ਦਿੱਲੀ ਕਾ ਮਾਲਿਕ ਹੂੰ, ਦਿੱਲੀ ਲੋਕਾਂ ਨੂੰ ਕਿਰਾਏਦਾਰ ਜੋਗਾ ਨਹੀਂ ਛੱਡਿਆ। ਹੁਣ ਤੁਹਾਡੀ ਵਾਰੀ ਆ, ਜਿਹੜਾ ਸੰਜੀਵ ਅਰੋੜਾ ਇਲੈਕਸ਼ਨ ਲੜ ਰਿਹਾ, ਉਹਨੂੰ ਡਟ ਕੇ ਹਰਾਓ। ਕਿਸੇ ਪਾਰਟੀ ਨੂੰ ਜਿਤਾਓ ਪਰ ਉਹਨੂੰ ਡਟ ਕੇ ਹਰਾਓ, ਕਿਉਂਕਿ ਉਹਦਾ ਜਿੱਤਣ ਦਾ ਮਤਲਬ ਤੁਹਾਡੀ ਇੱਕ ਰਾਜ ਸਭਾ ਹੋਰ ਖੁੱਸ ਜਾਣੀ ਤੁਹਾਡੇ ਹੱਥੋਂ। ਪਹਿਲਾਂ ਰਾਜ ਸਭਾ ਵੇਚਤੀਆਂ ਨੇ, ਹੁਣ ਰਾਜ ਸਭਾ ਤੇ ਕਬਜ਼ਾ ਕਰਨ ਨੂੰ ਫਿਰਦੇ ਨੇ। ਸਾਰੇ ਪੰਜਾਬ ਦੇ ਦਫ਼ਤਰਾਂ ਦੇ ਅੰਦਰ ਅੱਜ ਆਮ ਆਦਮੀ ਪਾਰਟੀ ਲੋਕਾਂ ਦਾ ਕਬਜ਼ਾ ਜਿਹੜੇ ਪੰਜਾਬ ਤੋਂ ਬਾਹਰੋਂ ਆਏ ਨੇ। ਅੱਜ ਸਾਰੇ bhagwant mann ਜੀ ਦੇ ਐਡਵਾਈਜ਼ਰ ਨੇ ਜਿਹੜੇ ਪੰਜਾਬ ਤੋਂ ਬਾਹਰੋਂ ਲਿਆ ਲਿਆ ਕੇ ਬਿਠਾ ਦਿੱਤੇ ਨੇ।
ਸਾਬਕਾ jathedar giani harpreet singh ਨੇ ਅੱਜ ਆਖਿਆ ਕਿ ਅਸੀਂ ਭਿਆਨਕ ਦੌਰ ਵਿੱਚੋਂ ਗੁਜ਼ਰ ਰਹੇ ਹਾਂ, ਜਿਨ੍ਹਾਂ ਦੀ ਜ਼ਿੰਮੇਵਾਰੀ ਸ੍ਰੀ ਅਕਾਲ ਤਖਤ ਸਾਹਿਬ ਦੀਆਂ ਮਰਿਆਦਾਵਾਂ ਨੂੰ ਬਹਾਲ ਕਰਨ ਦੀ ਸੀ, ਉਹਨਾਂ ਵਿੱਚੋਂ ਘੁਸਪੈਠ ਕਰ ਚੁੱਕੇ ਕੁਝ ਲੋਕ ਅੱਜ ਮਰਿਆਦਾਵਾਂ ਦਾ ਘਾਣ ਕਰ ਰਹੇ ਨੇ। ਕੁਝ ਲੋਕ ਕਹਿ ਰਹੇ ਨੇ ਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਕਮੇਟੀ ਗੁੰਮਰਾਹ ਕਰ ਰਹੀ ਹੈ, ਜਿਸ ਦਾ ਸਿੱਧਾ ਮਤਲਬ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਚੁਣੌਤੀ ਦੇਣਾ ਏ। ਇੱਕ ਆਗੂ ਨੇ ਤਾਂ ਇਹ ਕਹਿ ਦਿੱਤਾ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਬਣੀ ਕਮੇਟੀ ਗੈਰ ਕਾਨੂੰਨੀ ਹੈ। ਅਜਿਹਾ ਕਹਿਣ ਵਾਲੇ ਜਾਂ ਤਾਂ ਨਾ ਸਮਝ ਨੇ ਜਾਂ ਸਿੱਖ ਵਿਰੋਧੀਆਂ ਦੇ ਹੱਥੇ ਚੜ੍ਹ ਚੁੱਕੇ ਨੇ। ਕੁਝ ਲੋਕ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਨੂੰ ਡੈਮੇਜ ਕਰ ਰਹੇ ਨੇ। ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਉੱਤੇ ਬਣੀ 5 ਮੈਂਬਰੀ ਕਮੇਟੀ ਦਾ ਸਾਥ ਦੇਣ ਦਾ ਸੱਦਾ ਦਿੰਦਿਆਂ ਉਹਨਾਂ ਕਿਹਾ ਕਿ ਸਮਾਂ ਆਏਗਾ ਜਦੋਂ ਪੰਥ ਵਿਰੁੱਧ ਚੱਲਣ ਵਾਲੇ shiromani akali dal ਵਿੱਚੋਂ ਧੂਹ ਕੇ ਬਾਹਰ ਕੱਢਾਂਗੇ। ਉਹਨਾਂ ਵਿਰਸਾ ਸਿੰਘ ਵਲਟੋਹਾ ਉੱਤੇ ਬਿਨਾਂ ਨਾਮ ਲਏ ਤੋਂ ਨਿਸ਼ਾਨਾ ਸਾਧਿਆ ਅਤੇ ਕਿਹਾ ਕਿ ਉਹ ਟੰਗਣਾ ਮਣੌਤ ਹੈ।
ਅੱਜ ਜਿਸ ਦੌਰ ਦੇ ਵਿੱਚੋਂ ਆਪਾਂ ਗੁਜ਼ਰ ਰਹੇ ਹਾਂ, ਇਹ ਬਹੁਤ ਭਿਆਨਕ ਦੌਰ ਹੈ। ਮੈਂ ਭਿਆਨਕ ਇਸ ਕਰਕੇ ਕਹਿ ਰਿਹਾ ਕਿਉਂਕਿ ਉਸ ਵਕਤ ਹਮਲਾ ਕੀਤਾ ਸੀ ਜਿਹੜੇ ਸਾਡੇ ਵੈਰੀ ਅਖਵਾਉਂਦੇ ਸੀ, ਸਾਡੇ ਨਾਲ ਵੈਰ ਕੱਢਣਾ ਚਾਹੁੰਦੇ ਸੀ। ਅੱਜ ਜਿਹੜਾ ਹਮਲਾ ਹੋ ਰਿਹਾ ਉਹ ਉਹਨਾਂ ਲੋਕਾਂ ਵੱਲੋਂ ਹੋ ਰਿਹਾ ਜਿਨ੍ਹਾਂ ਲੋਕਾਂ ਦੀ ਡਿਊਟੀ ਜਿਹੜੀ ਹੈ ਸ੍ਰੀ ਅਕਾਲ ਤਖਤ ਸਾਹਿਬ ਨੇ ਪਹਿਰੇਦਾਰੀ ਕਰਨ ਦੀ ਲਾਈ ਸੀ। ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਦੀ, ਮਰਿਆਦਾਵਾਂ ਦੀ, ਪਰੰਪਰਾਵਾਂ ਦੀ ਰਾਖੀ ਕਰਨ ਦੀ ਜਿਨ੍ਹਾਂ ਦੀ ਡਿਊਟੀ ਲਾਈ ਸੀ, ਉਹਨਾਂ ਵਿੱਚ ਹੀ ਘੁਸਪੈਠ ਕਰ ਚੁੱਕੇ ਨੌ ਸਿੱਖੀਏ ਅੱਜ ਉਹਨਾਂ ਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ, ਮਰਿਆਦਾਵਾਂ ਤੇ ਪਰੰਪਰਾਵਾਂ ਦਾ ਘਾਣ ਕਰ ਰਹੇ ਨੇ। ਫਰਕ ਸਿਰਫ ਇੰਨਾ ਹੈ ਕਿ ਉਹ ਤੋਪਾਂ ਤੇ ਟੈਂਕ ਲੈ ਕੇ ਆਏ ਸੀ ਦਿੱਲੀ ਤੋਂ ਤੇ ਤੋਪਾਂ ਦੇ ਗੋਲੇ ਤੇ ਬੰਦੂਕਾਂ ਦੀਆਂ ਗੋਲੀਆਂ ਦੇ ਨਾਲ ਵਾਰ ਕੀਤੇ ਸੀ। ਇਹ ਨੌ ਸਿੱਖੀਏ ਟੀਵੀ ਚੈਨਲਾਂ ਦੇ ਉੱਤੇ ਬਹਿ ਕੇ ਸ੍ਰੀ ਅਕਾਲ ਤਖਤ ਸਾਹਿਬ ਦੀ ਅਜ਼ਮਤ ਨੂੰ ਰੋਲਣ ਦਾ ਕੰਮ ਕਰਦੇ ਨੇ। ਇਹਨਾਂ ਦੇ ਜਿਹੜੇ ਸ਼ਬਦ ਹੁੰਦੇ ਆ ਉਹ ਗੋਲੀਆਂ ਹੁੰਦੀਆਂ ਨੇ।
ਟੀਵੀ ਚੈਨਲਾਂ ਦੇ ਉੱਤੇ ਬੈਠ ਕੇ ਜਿਹੜਾ ਇਹ ਬੋਲਦੇ ਨੇ ਜਾਂ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਇਹ ਲਿਖਦੇ ਨੇ, ਇਹ ਇਹਨਾਂ ਦੇ ਤੀਰ ਹੁੰਦੇ ਨੇ। ਦੱਸਿਆ ਗਿਆ ਨਾ, ਕਹਿੰਦੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮੇ ਦੇ ਵਿੱਚ ਆਦੇਸ਼ ਕਰਕੇ ਬਣਾਈ ਜਿਹੜੀ ਕਮੇਟੀ ਹੈ, ਉਹ ਗੁੰਮਰਾਹ ਕਰ ਰਹੀ ਹੈ। ਇਹਦਾ ਸਿੱਧਮ ਸਿੱਧਾ ਮਤਲਬ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਚੁਣੌਤੀ। ਮੈਨੂੰ ਪਤਾ ਲੱਗਿਆ ਇੱਕ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤਹਿਤ ਬਣੀ ਹੈ ਕਮੇਟੀ ਗੈਰ ਕਾਨੂੰਨੀ ਹੈ। ਕਿੱਡੀ ਕਮਾਲ ਦੀ ਗੱਲ ਹੈ। ਸਾਡੀ ਕਾਨੂੰਨੀ ਹੈ, ਭਾਰਤੀ ਕਾਨੂੰਨ ਤਹਿਤ ਹੈ। ਇਹ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ 'ਚ ਬਣੀ ਹੈ, ਇਹ ਗੈਰ ਕਾਨੂੰਨੀ ਹੈ। ਕਿੱਡੀ ਹੈਰਾਨੀ ਦੀ ਗੱਲ ਹੈ। ਜਾਂ ਤਾਂ ਇਹ ਨਾ ਸਮਝ ਹੈ ਐਸੀਆਂ ਗੱਲਾਂ ਕਰਨ ਵਾਲੇ, ਤੇ ਜਾਂ ਫਿਰ ਇਹ ਸਿੱਖ ਵਿਰੋਧੀ ਲਾਬੀ ਦੇ ਢਹੇ ਚੜ੍ਹ ਗਏ ਨੇ। ਸਿੱਖ ਵਿਰੋਧੀ ਲਾਬੀ ਦੇ ਢਹੇ ਚੜ੍ਹ ਕੇ ਇਹੋ ਜਿਹੀਆਂ ਕੱਚੀਆਂ ਪਿੱਲੀਆਂ ਗੱਲਾਂ ਕਰ ਰਹੇ। ਅਸੀਂ ਤਾਂ ਧਾਰਮਿਕ ਬੰਦੇ ਆ, ਸਾਡੇ ਤਾਂ ਦੋ ਵਿਰੋਧੀ ਹੋਣਗੇ, ਚਾਰ ਵਿਰੋਧੀ ਹੋਣਗੇ, ਜਿਨ੍ਹਾਂ ਨੂੰ ਤੁਸੀਂ ਪੁੱਛ ਕੇ ਪੰਜ ਪੇਜ ਲਿਖਤੇ। ਤੁਸੀਂ ਤਾਂ ਸਿਆਸੀ ਲੋਕ ਹੋ, ਤੁਹਾਡੇ ਤਾਂ ਹਜ਼ਾਰਾਂ ਵਿਰੋਧੀ ਨੇ, ਤੇ ਜੇ ਅਸੀਂ ਲਿਖਣ ਲੱਗ ਗਏ ਤੇ ਪੰਜ ਕਿਤਾਬਾਂ ਲਿਖ ਦਿਆਂਗੇ। ਇਹ ਚੇਤੇ ਰੱਖਿਓ ਜੇ, ਤੁਹਾਡੇ ਕਾਲੇ ਲੇਖਾਂ ਦੀਆਂ ਪੰਜ ਕਿਤਾਬਾਂ ਲਿਖ ਦਿਆਂਗੇ ਜੇ ਅਸੀਂ ਲਿਖਣ ਲੱਗ ਗਏ ਤਾਂ। ਸਾਧ ਸੰਗਤ ਜੀ, ਅਸੀਂ ਵੱਧ ਤੋਂ ਵੱਧ shiromani akali dal ਜੋ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ 'ਚ, ਜੋ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ 'ਚ ਪੁਨਰ ਸਰਜੀਤ ਹੋਣ ਜਾ ਰਿਹਾ ਹੈ, ਅਸੀਂ ਉਹਦਾ ਹਿੱਸਾ ਬਣਨਾ ਵੱਧ ਤੋਂ ਵੱਧ ਗਿਣਤੀ 'ਚ, ਵੱਡੀ ਗਿਣਤੀ 'ਚ। ਇਹ ਜਿਹੜਾ ਆਪਣੇ ਆਪ ਨੂੰ ਮਾਨਤਾ ਪ੍ਰਾਪਤ ਦੱਸਦਾ ਹੈ, ਇਹ ਚੱਕੀ ਫਿਰੇ ਮਾਨਤਾ, ਵੱਟੀ ਫਿਰੇ ਮਾਨਤਾ ਦੀ ਵੱਟੀ। ਕੋਈ ਨਹੀਂ, ਜੇ ਸਾਡੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ 'ਚ ਬਣਨ ਵਾਲੇ ਪੁਨਰ ਸਰਜੀਤ ਹੋਣ ਵਾਲੇ akali dal ਨੂੰ ਮਾਨਤਾ ਦੀ ਲੋੜ ਪਊਗੀ ਨਾ, ਲੈ ਲਾਂਗੇ ਅਸੀਂ ਵੀ। ਹਜੇ ਸਾਨੂੰ ਲੋੜ ਨਹੀਂ ਹੈ, ਜਦੋਂ ਲੋੜ ਪਊਗੀ ਦੇਖ ਲਾਂਗੇ।